ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਪੰਜ ਹਜ਼ਾਰ ਦੋ ਸੌ ਸੋਲਾਂ ਅਸੀਂ ਜਿਹੜੇ ਹੈਗੇ ਆ ਉਹ ਸੈਂਪਲ ਭਰੇ ਆ, ਜਿਹੜੇ ਕਿ ਉਹਦਾ ਮਕਸਦ ਲੋਕਾਂ ਨੂੰ ਸਮਝਾਉਣਾ ਹੈ, ਲੋਕਾਂ ਨੂੰ ਇੱਕ ਅ, ਮਤਲਬ ਓਪਰਚੁਨਿਟੀ, ਇੱਕ ਐਵੀਨਿਊ ਦੇਣਾ ਕਿ ਤੁਸੀਂ ਜਿਹੜਾ ਆਪਣਾ ਜਿਹੜਾ ਖਾਣਾ ਹੈ ਉਹ ਟੈਸਟ ਕਰਾ ਸਕਦੇ ਹੋ, ਚਾਹੇ ਉਹ ਮਸਾਲੇ ਹੋਣ, ਘਿਓ ਹੋਵੇ, ਦੁੱਧ ਹੋਵੇ, ਪਨੀਰ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਵੀ ਤੁਸੀਂ ਉਹਨੂੰ ਮਸ਼ੀ ਬੁਲਾਓ, ਉਹ ਮੌਕੇ ਤੇ ਟੈਸਟ ਕਰਕੇ ਉਹਦੀ ਅਸੀਂ ਨੋਮੀਨਲ ਜਿਹੀ ਫੀ ਆ ਉਹਦੀ ਪੰਜਾਹ ਰੁਪਏ ਜਿਹੜੀ ਵੈਨ ਜਿਹੜੀ ਜਾਂਦੀ ਆ, ਤੇ ਉਹ ਤੁਸੀਂ ਅ, ਦੁਕਾਨਦਾਰ ਖੁਦ ਵੀ ਕਰਾ ਸਕਦਾ, ਕੰਜ਼ਿਊਮਰ ਵੀ ਕਰਾ ਸਕਦਾ। ਔਰ ਜਦੋਂ ਸਾਨੂੰ ਕੋਈ ਬੰਦੇ ਕਹਿੰਦੇ, ਅਸੀਂ ਮੌਕੇ ਤੋਂ ਮੌਕੇ ਅਸੀਂ ਉਹਦੇ ਸੈਮੀਨਾਰ ਵੀ ਕਰਦੇ ਹਾਂ, ਅ, ਮੇਲੇ ਵੀ ਲਾਉਂਦੇ ਹਾਂ ਔਰ ਲੋਕਾਂ ਨੂੰ ਅਸੀਂ ਜਿਹੜਾ ਈਟ ਰਾਈਟ ਇਨੀਸ਼ੀਏਟਿਵ ਹੈ ਸਾਡਾ, ਉਹਦੇ ਚ ਮਿਲਟਸ ਬਾਰੇ, ਜਿਹੜੀਆਂ ਜਿਹੜੀ ਡਾਈਟ ਹੈ ਜਿਹੜੀ ਕਿ ਜਿਹਦਾ ਗਲਾਈਸੀਮਿਕ ਇੰਡੈਕਸ ਕਾਫੀ ਘੱਟ ਹੁੰਦਾ ਹੈ, ਫਰੂਟਸ ਬਾਰੇ, ਵੈਜੀਟੇਬਲਸ ਬਾਰੇ ਜਿਹਨਾਂ ਦੀ ਕੰਜ਼ੰਪਸ਼ਨ, ਜੇ ਆਪਾਂ ਸੱਠ ਪਰਸੈਂਟ ਜਿਹੜੇ ਜੋ ਵੀ ਆਪਾਂ ਖਾਂਦੇ ਆ, ਜੇ ਉਹਦੇ ਚੋਂ ਸੱਠ ਪਰਸੈਂਟ ਕੁਦਰਤੀ ਖਾਣਾ ਹੋਏਗਾ, ਫਰੂਟਸ ਹੋਣਗੇ, ਸਲਾਦ ਹੋਣਗੇ, ਤਾਂ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ।